ਦੇਖੋ ਜੀ, ਬੀਬੀ ਖਾਲੜਾ ਇੱਕ ਬਹੁਤ ਵੱਡੀ ਸ਼ਖਸੀਅਤ ਨੇ, ਕਿਉਂਕਿ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਜਿਹੜੀ ਸੀ ਉਹ ਖਾਲਸਾ ਪੰਥ ਲਈ, ਸਿੱਖ ਪੰਥ ਲਈ ਤੇ ਇਨਸਾਫ ਦੇ ਲਈ, ਮਨੁੱਖੀ ਹੱਕਾਂ ਦੇ ਲਈ ਬਹੁਤ ਵੱਡੀ ਕੁਰਬਾਨੀ ਕੀਤੀ। ਇਹ ਆਪਦੀ ਝੋਲੀ 'ਚ ਪੈਂਦੀ ਹੈ ਤਰਨਤਾਰਨ ਦੀ ਜਿਮਨੀ ਚੋਣ, ਤਾਂ ਆਮ ਪਾਰਟੀ ਹੈ ਜਿਹੜੀ ਉਹ ਬਹੁਤ ਮਜ਼ਬੂਤ ਹੋ ਜੂਗੀ, ਕਿਉਂਕਿ ਬੜੀ ਪਰਖ ਦੀ ਘੜੀ ਹੈ। ਜਿਹੜੀਆਂ 2027 ਦੀਆਂ ਚੋਣਾਂ ਨੇ ਉਹ ਸਿਰ ਤੇ ਖੜੀਆਂ ਨੇ, ਤੇ ਜੇ ਕੋਈ ਜਿਹੜਾ ਹੈਗਾ ਇਹ ਚੋਣ ਲੜੀ ਜਾਂਦੀ ਹੈ ਤੇ ਉਸ ਚੋਣ ਦੇ ਵਿੱਚ ਆਮ ਪਾਰਟੀ ਦਾ ਕੈਂਡੀਡੇਟ ਜਿੱਤ ਜਾਂਦਾ ਹੈ, ਤਾਂ ਉਹ ਆਮ ਪਾਰਟੀ ਨੂੰ ਬੜੀ ਵੱਡੀ ਤਾਕਤ ਮਿਲੂਗੀ। ਜਿਹੜਾ ਭਾਰਤ ਵਰਸ਼ ਦਾ ਹੈਗਾ, ਇਹ ਕਾਨੂੰਨੀ ਪ੍ਰਕਿਰਿਆ ਬੜੀ ਲੰਬੀ ਹੋ ਜਾਂਦੀ ਹੈ ਤੇ ਬਹੁਤ ਲੰਬੀ ਚੱਲਦੀ ਰਹਿੰਦੀ ਹੈ, ਤੇ ਜਦ ਨੂੰ ਇਹਦਾ ਫੈਸਲਾ ਹੁੰਦਾ ਉਸ ਨੂੰ ਉਸ ਸਮੇਂ ਉਹ ਮੁੱਦਾ ਹੀ ਖਤਮ ਹੋਇਆ ਹੁੰਦਾ ਹੈ।
ਹਾਂਜੀ ਹਾਂਜੀ
2027 ਦੀਆਂ ਚੋਣਾਂ ਦਾ ਤੇ ਇਹਦੀ ਜਿਹੜੀ ਹੈ ਬਹੁਤ ਵੱਡੀ ਜਿਹੜੀ ਮਹੱਤਤਾ ਉਸ ਦੇ ਬਾਰੇ ਵਿੱਚ ਲੱਗਦੀ ਹੈ। ਜੇ ਉਹਦੇ ਦੇ ਆਪਣੇ ਆਪਣੇ ਉਮੀਦਵਾਰ ਖੜੇ ਹੋਣਗੇ ਫੇਰ ਇਹ ਉਸ ਦਾ ਨਤੀਜਾ ਆਊਗਾ ਕਿ ਕਿਹੜਾ akali dal ਅਸਲੀ ਹੈ ਤੇ ਕਿਹੜਾ ਦੂਸਰਾ ਹੈ।
ਜੀ ਜੀ
ਪਰੰਤੂ ਜੇ ਇੱਕ akali dal ਨੂੰ ਅਸਲੀ ਮੰਨਿਆ ਜਾਂਦਾ ਤਾਂ ਬਹੁਤ ਵੱਡੀ ਚੁਣੌਤੀ ਹੋਊ। ਤਾਂ ਪਹਿਲੀ ਨਜ਼ਰੇ ਤਾਂ ਜਿਹੜੀ ਹੈਗੀ ਹੈ ਉਹ ਆਮ ਪਾਰਟੀ ਤਕੜੀ ਲੱਗਦੀ ਉਹ ਲੱਗਦੀ ਹੈ, ਤੇ ਜੇ ਹੁਣ ਜਿਹੜੇ akali dal, ਕਿਹੜਾ akali dal ਅਸਲ ਮੰਨਣਗੀ ਜਨਤਾ, ਸੰਗਤ ਕਿਹਨੂੰ ਅਸਲ ਮੰਨਦੀ ਹੈ ਤੇ ਕਿਹੜਾ akali dal ਅਸਲੀ ਹੈ ਤੇ ਕਿਹੜਾ ਦੂਸਰਾ ਹੈ।
ਜੀ ਜੀ
ਪਰੰਤੂ ਜੇ ਇੱਕ akali dal ਨੂੰ ਅਸਲੀ ਮੰਨਿਆ ਜਾਂਦਾ ਤਾਂ ਬਹੁਤ ਵੱਡੀ ਚੁਣੌਤੀ ਹੋਊ। ਤਰਨਤਾਰਨ ਦੀ ਜਿਮਨੀ ਚੋਣ ਜਿਹੜੀ ਹੈ ਉਹ ਸ਼ੀਸ਼ੇ ਦੇ ਤੌਰ ਤੇ ਜਿਹੜੀ ਹੈ ਉਹ ਦਿਖਾਊਗੀ ਕਿ ਕਿਹੜਾ 2027 ਦੇ ਵਿੱਚ ਕਿਹੜੀ ਪਾਰਟੀ ਦੀ ਕੀ ਪੋਜੀਸ਼ਨ ਹੋਊਗੀ। ਸਿਆਸਤ ਤਾਂ ਇੱਕ ਐਸੀ ਖੇਡ ਹੈ, ਰਾਜਨੀਤੀ ਇੱਕ ਐਸੀ ਖੇਡ ਹੈ ਜਿਹੜੀ ਕਿ ਘੰਟੇ ਦੇ ਅੰਦਰ ਅੰਦਰ ਬਦਲ ਜਾਂਦੀ ਹੈ, ਰਾਤੋਂ ਰਾਤ ਬਦਲ ਜਾਂਦੀ ਹੈ।
ਜੀ।
ਤੇ ਭਾਰਤ ਦੇ ਵਾਈਸ ਪ੍ਰੈਜ਼ੀਡੈਂਟ ਉਪ ਰਾਸ਼ਟਰਪਤੀ ਧਨਖੜ ਸਾਹਿਬ ਦੇਖ ਲਓ, ਇਹ 10 ਮਿੰਟਾਂ 'ਚ ਉਹਨਾਂ ਦੀ ਪੋਜੀਸ਼ਨ ਬਦਲ ਗਈ। ਇਹ ਹਰਿਆਣੇ ਵਿੱਚ ਸਾਰੇ ਕਹਿੰਦੇ ਸੀ ਕਿ ਇਸ ਵਾਰੀ ਕਿਸੇ ਹਾਲਤ 'ਚ ਭਾਜਪਾ ਨਹੀਂ ਜਿੱਤ ਸਕਦੀ, ਬਲਕਿ ਕਾਂਗਰਸ ਦੀ ਸਰਕਾਰ ਆਊਗੀ, ਉਹ ਤੀਜੇ ਵਾਰੀ ਫੇਰ ਆ ਗਏ।
ਜੀ।
ਤੇ ਉਹਨਾਂ ਨੇ ਇੰਨੀਆਂ ਉਹਨਾਂ ਦੇ ਕਿਸਾਨਾਂ ਤੇ ਲਾਠੀ ਚਾਰਜ ਹੋਰ ਬਹੁਤ ਕੁਛ ਹੋਇਆ ਸੀ, ਪਰ ਉਹ ਸਾਰੀਆਂ ਗੱਲਾਂ ਜਿਹੜੀਆਂ ਸੀ, ਜਿਹੜੀਆਂ ਜਾਟ ਸੀਟਾਂ ਸੀ, ਜਾਟ ਸੀਟਾਂ ਤੋਂ ਵੀ ਇਹ ਜਿੱਤਦੇ ਰਹੇ ਭਾਜਪਾ ਵਾਲੇ। ਪ੍ਰਸ਼ਨ ਤਾਂ ਇਹ ਹੈ ਕਿ ਹਵਾ ਜਿਹੜਾ ਹੈ, ਹਵਾ ਦਾ ਰੁੱਖ ਕਿਹੜੇ ਪਾਸੇ ਚੱਲਦਾ। ਜੇ ਸਿੱਖ ਵੋਟਰ ਇੱਕ ਪਾਸੇ ਹੋ ਜਾਂਦੇ ਆ ਤਾਂ ਜਿੱਧਰ ਸਿੱਖ ਵੋਟਰ ਹੋਣਗੇ ਉਹ ਪਾਸੇ ਹੀ ਜਿੱਤੂਗਾ।
ਜੀ।
CBI ਨੂੰ ਕੇਸ ਸੌਂਪਿਆ ਜਾਂਦਾ, ਉਹ ਇੱਕ ਆਪਣੀ ਅਲੱਗਾ FIR ਦਰਜ ਕਰਦੇ ਹੈ।
ਜੀ।
ਜਿਹੜੀ ਪਹਿਲਾਂ FIR ਦਰਜ ਹੁੰਦੀ ਹੈ ਉਸ ਤੇ ਉਹ ਜਾਂਚ ਨਹੀਂ ਕਰਦੇ। ਸਾਰੇ ਮਸਲੇ ਦੀ ਬੜਾ ਖਤਰਨਾਕ ਕੇਸ ਹੈ, ਤੇ ਜਿਸ ਢੰਗ ਦੇ ਨਾਲ ਇਹ ਵਾਰਦਾਤ ਹੋਈ, ਜਿਸ ਢੰਗ ਨਾਲ ਇਸ ਵਾਰਦਾਤ ਨੂੰ ਪੇਸ਼ ਕੀਤਾ, ਪੁਲਿਸ ਵੱਲੋਂ ਇਹ ਹੈਗਾ ਕਿ ਸਾਡੇ ਤੇ ਹਮਲਾ ਹੋਇਆ, ਸਾਡਾ ਰਾਹ ਰੋਕਿਆ ਗਿਆ।
ਜੀ
ਉਹ ਪਾਰਟੀ ਤਾਂ ਹੀ ਰਲਾ ਕੇ ਟਿਕਟ ਦਿੰਦੀ ਹੈ ਜੇ ਉਸ ਦੀ ਸਾਖ ਹੋਵੇ ਆਪਦੇ ਹਲਕੇ 'ਚ ਵੱਡੀ, ਨਹੀਂ ਉਹੀ ਕੋਈ ਉਸ ਨੂੰ ਦਲ ਬਦਲੀ ਕਰਾ ਕੇ ਜਿਹੜਾ ਹੈ ਉਹ ਟਿਕਟ ਨਹੀਂ ਦਿੰਦਾ ਹੁੰਦਾ।
ਹਾਂਜੀ ਹਾਂਜੀ।
ਬਈ ਵਿਕਰਮਜੀਤ ਸਿੰਘ ਮਜੀਠੀਆ ਤੇ ਜਿਹੜਾ NDP sector ਦਾ ਕੇਸ ਬਣਾਇਆ ਚਿੱਟਾ ਵੇਚਣ ਵਾਲਾ, ਉਹ ਮੁੱਢਲੇ ਬੁਨਿਆਦੀ ਤੌਰ ਤੇ ਪਹਿਲੀ ਨਜ਼ਰ ਝੂਠ ਹੈ।
ਹਾਂਜੀ। ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਨਵੀਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ।
ਸੋ ਐਮਪੀ ਅੰਮ੍ਰਿਤਪਾਲ ਸਿੰਘ ਲੰਬੇ ਸਮੇਂ ਤੋਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਸੋ ਇੱਕ ਪਾਸੇ ਤਰਨਤਾਰਨ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਦੀ ਜਿੱਤ ਦੀ ਦੌੜ ਹਰੇਕ ਪਾਰਟੀ ਦੀ ਹੈ। ਸੋ ਅੰਮ੍ਰਿਤਪਾਲ ਤੇ ਵਿਰੋਧੀਆਂ ਵੱਲੋਂ ਜੇਲ੍ਹ 'ਚ ਨਸ਼ਾ ਲੈਣ ਦੇ ਇਲਜ਼ਾਮ ਲਾਏ ਗਏ ਹਨ। ਕੀ ਇਸ ਦੀ ਵਜ੍ਹਾ ਤਰਨਤਾਰਨ ਜਿਮਨੀ ਚੋਣ ਹੀ ਹੈ ਜਾਂ ਇਸ ਦੇ ਪਿੱਛੇ ਦੀ ਕੋਈ ਹੋਰ ਸਾਜ਼ਿਸ਼ ਹੈ? ਸੋ ਨਾਲ ਹੀ ਗੱਲ ਕਰਾਂਗੇ ਆਪ ਦੇ ਆਗੂ ਹਰਮੀਤ ਸਿੰਘ ਸੰਧੂ, ਜਿਨ੍ਹਾਂ ਨੂੰ ਆਪ ਪਾਰਟੀ ਨੇ ਤਰਨਤਾਰਨ ਸਾਹਿਬ ਤੋਂ ਉਮੀਦਵਾਰ ਚੁਣਿਆ ਹੈ, ਉਸ ਦੇ ਸ਼੍ਰੋਮਣੀ akali dal ਦੌਰਾਨ ਕੀ ਸਿੱਟੇ ਰਹੇ। ਤੀਜੀ ਗੱਲ ਕਰਾਂਗੇ ਕਰਨਲ ਬਾਠ ਦੇ ਕੇਸ ਦੀ ਅਤੇ ਨਾਲ ਹੀ ਨੌਜਵਾਨਾਂ ਦੇ ਐਨਕਾਊਂਟਰ ਜੋ ਕੀਤੇ ਜਾਂਦੇ ਨੇ, ਚਰਚਾ ਕਰਾਂਗੇ। ਸੋ ਮੇਰੇ ਨਾਲ ਜੁੜੇ ਨੇ ਐਡਵੋਕੇਟ ਰਾਜਦੇਵ ਸਿੰਘ ਖਾਲਸਾ। ਸੋ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸਾਹਿਬ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਮਿਹਰਬਾਨੀ ਜੀ।
ਰਾਜਦੇਵ ਸਿੰਘ ਖਾਲਸਾ ਸਾਹਿਬ, ਪਹਿਲਾ ਸਵਾਲ ਇਹੀ ਹੈਗਾ ਵੀ ਅੰਮ੍ਰਿਤਪਾਲ ਸਿੰਘ ਜਿਹੜੇ ਐਮਪੀ ਸਾਹਿਬ ਹੈਗੇ ਨੇ, ਇਹਨਾਂ ਤੇ ਜਿਹੜੀ ਐਨਐਸਏ ਲੱਗੀ ਸੀਗੀ 3 ਸਾਲ ਤੋਂ ਪਹਿਲਾਂ, ਹੁਣ ਵੀ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਹੈਗੇ ਨੇ ਜਿਸ ਉੱਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਚੁੱਕੇ ਨੇ।
ਜੀ ਜੀ, ਹਾਂਜੀ, ਜੀ, ਜੀ।
ਸੋ ਐਮਪੀ ਅੰਮ੍ਰਿਤਪਾਲ ਵੱਲੋਂ ਐਨਐਸਏ ਨੂੰ ਲੈ ਕੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਖੜਾਇਆ ਜਾ ਰਿਹਾ ਹੈ। ਸੁਪਰੀਮ ਕੋਰਟ ਦੇ ਰੁਖ ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਗੱਲ ਇਹ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਜਿਹੜੇ ਆ ਪਹਿਲਾਂ ਹਾਈ ਕੋਰਟ ਦੇ ਵਿੱਚ ਕੇਸ ਚੱਲਦੇ ਰਹੇ ਤੇ ਇੱਥੇ ਜਿਹੜੀ ਆਪਣਾ ਜਿਹੜਾ ਭਾਰਤ ਵਰਸ਼ ਦਾ ਹੈਗਾ, ਇਹ ਕਾਨੂੰਨੀ ਪ੍ਰਕਿਰਿਆ ਬੜੀ ਲੰਬੀ ਹੋ ਜਾਂਦੀ ਹੈ ਤੇ ਬਹੁਤ ਲੰਬੀ ਚੱਲਦੀ ਰਹਿੰਦੀ ਹੈ ਤੇ ਜਦ ਨੂੰ ਇਹਦਾ ਫੈਸਲਾ ਹੁੰਦਾ ਉਸ ਸਮੇਂ ਉਹ ਮੁੱਦਾ ਹੀ ਖਤਮ ਹੋਇਆ ਹੁੰਦਾ ਹੈ।
ਜੀ। ਹਾਂਜੀ ਹਾਂਜੀ। ਜੀ।
ਸੋ ਇਹਦੇ ਵਿੱਚ ਕਿਤੇ ਵੀ ਆਪਾਂ ਜਾਈਏ ਤੇ ਕਾਰਵਾਈ ਲੰਬੀ ਹੋਊਗੀ ਤੇ ਉਹਦਾ ਕੋਈ ਅਰਥ ਹੋਊਗਾ ਉਸ ਸਮੇਂ ਜਦੋਂ ਕਾਰਵਾਈ ਦਾ ਫੈਸਲਾ ਹੋਊਗਾ। ਇਹ ਜਿਹੜਾ ਵਿਚਾਰ ਅਧੀਨ ਰਹਿਣਾ ਚਾਹੀਦਾ ਤੇ ਜਿਹੜਾ ਆਪਾਂ ਪੁਰਾਤਨ ਤਜਰਬਿਆਂ ਤੋਂ ਇਹੀ ਲੱਗਦਾ ਕਿ ਜਿੰਨਾ ਚਿਰ ਉਹ ਮੁੱਦਾ ਬਣਿਆ ਰਹਿੰਦਾ ਓਨਾ ਚਿਰ ਤੱਕ ਫੈਸਲਾ ਨਹੀਂ ਆਉਂਦਾ।
ਜੀ ਹਾਂਜੀ ਭਾਈ ਸਾਹਿਬ ਜੀ, ਜਿਸ ਤਰ੍ਹਾਂ ਐਮਪੀ ਅੰਮ੍ਰਿਤਪਾਲ ਤੇ ਡਿਬਰੂਗੜ੍ਹ ਜੇਲ੍ਹ 'ਚ ਜੋ ਵੱਡੇ ਆਰੋਪ ਲੱਗੇ ਨੇ ਕਿ ਅੰਮ੍ਰਿਤਪਾਲ ਜੇਲ੍ਹ 'ਚ ਨਸ਼ੇ ਦਾ ਆਦੀ ਹੋ ਗਿਆ ਹੈ, ਇਹ ਕੀ ਸਾਜ਼ਿਸ਼ ਹੈ ਜਾਂ ਬਦਨਾਮੀ ਦਾ ਸਿਰਫ ਤੇ ਸਿਰਫ ਕਾਲਾ ਟਿੱਕਾ ਹੀ ਲਗਾਇਆ ਜਾ ਰਿਹਾ ਹੈ?
ਹਾਂ, ਇਹਦੇ 'ਚ ਮੈਂ ਮਾਫੀ ਚਾਹਾਂਗਾ ਜੀ, ਮੈਂ ਕੋਈ ਟਿੱਪਣੀ ਨਹੀਂ ਕਰਨੀ।
ਸੋ ਭਾਈ ਸਾਹਿਬ ਜੀ, ਅਗਲਾ ਸਵਾਲ ਹੈਗਾ ਵੀ ਐਮਪੀ ਅੰਮ੍ਰਿਤਪਾਲ ਦੀ ਪਾਰਟੀ ਵੱਲੋਂ ਜੋ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਤਰਨਤਾਰਨ ਸੀਟ ਤੋਂ ਦਾਅਵੇਦਾਰ ਬਣਾਇਆ ਗਿਆ ਹੈ ਤੁਹਾਨੂੰ ਕੀ ਲੱਗਦਾ ਵੀ ਲੋਕਾਂ ਨੇ ਜਿਵੇਂ ਅੰਮ੍ਰਿਤਪਾਲ ਨੂੰ 2 ਲੱਖ ਤੋਂ ਵੱਧ ਵੋਟਾਂ ਦਾ ਫਰਕ ਨਾਲ ਜਿਤਾਇਆ ਸੀ, ਉਸੇ ਤਰ੍ਹਾਂ ਹੀ ਜਿੱਤ ਹੋਵੇਗੀ ਬੀਬੀ ਖਾਲੜਾ ਦੀ?
ਜੀ, ਦੇਖੋ ਜੀ, ਬੀਬੀ ਖਾਲੜਾ ਇੱਕ ਬਹੁਤ ਵੱਡੀ ਸ਼ਖਸੀਅਤ ਨੇ, ਕਿਉਂਕਿ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਜਿਹੜੀ ਸੀ ਉਹ ਖਾਲਸਾ ਪੰਥ ਲਈ, ਸਿੱਖ ਪੰਥ ਲਈ ਤੇ ਇਨਸਾਫ ਦੇ ਲਈ, ਮਨੁੱਖੀ ਹੱਕਾਂ ਦੇ ਲਈ ਬਹੁਤ ਵੱਡੀ ਕੁਰਬਾਨੀ ਕੀਤੀ।
ਜੀ।
ਤੇ ਉਹ ਜਿਹੜੇ ਚੋਣ ਲੜਦੇ ਆ ਜਾਂ ਨਹੀਂ ਲੜਦੇ, ਜਾਂ ਉਹ ਕਿਸੇ ਪਾਰਟੀ ਦੇ ਉਮੀਦਵਾਰ ਬਣਦੇ ਆ ਜਾਂ ਨਹੀਂ ਬਣਦੇ, ਇਸ ਬਾਰੇ ਮੈਨੂੰ ਕੋਈ ਪਤਾ ਨਹੀਂ ਹੈ ਤੇ ਸਿਰਫ ਅਖਬਾਰ ਦੇ ਵਿੱਚ ਖਬਰਾਂ ਹੀ ਪੜ੍ਹੀਆਂ ਨੇ। ਪਰੰਤੂ ਜੇ ਉਹ ਚੋਣ ਲੜਦੇ ਆ ਤਾਂ ਉਹਨਾਂ ਨੂੰ ਬੜਾ ਵੱਡਾ ਹੁੰਗਾਰਾ ਮਿਲੂਗਾ।
ਜੀ।
ਐਡਵੋਕੇਟ ਸਾਹਿਬ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈਗਾ ਤਕਰੀਬਨ ਵਿਧਾਨ ਸਭਾ ਜਿਮਨੀ ਚੋਣ ਦੀ ਜਿੱਤ ਮੌਜੂਦਾ ਸਰਕਾਰ ਦੀ ਝੋਲੀ ਹੀ ਪੈਂਦੀ ਹੈ।
ਜੀ।
ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਬੋਲਬਾਲਾ ਵੀ ਹੁੰਦਾ ਹੈ ਤੇ ਉਹਨਾਂ ਦਾ ਪ੍ਰਸ਼ਾਸਨ ਤੇ ਪੂਰਾ ਪ੍ਰੈਸ਼ਰ ਵੀ ਹੁੰਦਾ ਹੈ।
ਹਾਂਜੀ,
ਤੇ ਇਹ ਜਿਹੜੇ ਜਿਮਨੀ ਚੋਣ ਤਰਨਤਾਰਨ ਦੇ ਨਤੀਜੇ ਕੀ ਹੋ ਸਕਦੇ ਆ?
ਹਾਂਜੀ। ਦੇਖੋ ਜੀ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ। ਜੇ ਆਪ ਦੀ ਝੋਲੀ 'ਚ ਪੈਂਦੀ ਹੈ ਤਰਨਤਾਰਨ ਦੀ ਜਿਮਨੀ ਚੋਣ, ਤਾਂ ਆਮ ਪਾਰਟੀ ਹੈ ਜਿਹੜੀ ਉਹ ਬਹੁਤ ਮਜ਼ਬੂਤ ਹੋ ਜੂਗੀ, ਕਿਉਂਕਿ ਬੜੀ ਪਰਖ ਦੀ ਘੜੀ ਹੈ। ਜਿਹੜੀਆਂ 2027 ਦੀਆਂ ਚੋਣਾਂ ਨੇ ਉਹ ਸਿਰ 'ਤੇ ਖੜ੍ਹੀਆਂ ਨੇ, ਅਤੇ ਜੇ ਕੋਈ ਜਿਹੜਾ ਹੈਗਾ ਇਹ ਚੋਣ ਲੜੀ ਜਾਂਦੀ ਹੈ ਅਤੇ ਉਸ ਚੋਣ ਦੇ ਵਿੱਚ ਆਮ ਪਾਰਟੀ ਦਾ ਕੈਂਡੀਡੇਟ ਜਿੱਤ ਜਾਂਦਾ ਹੈ, ਤਾਂ ਉਹ ਆਮ ਪਾਰਟੀ ਨੂੰ ਬੜੀ ਵੱਡੀ ਤਾਕਤ ਮਿਲੂਗੀ, ਅਤੇ ਜਿਹੜਾ ਕੋਈ ਹਾਰੂਗਾ ਜਾਂ ਜ਼ਮਾਨਤ ਜ਼ਬਤ ਕਰਾਊਗਾ ਉਸ ਦੀ ਪਾਰਟੀ ਨੂੰ ਬੜੀ ਵੱਡੀ ਸੱਟ ਪਹੁੰਚੂਗੀ। ਤਾਂ ਸਮਝ ਲਓ ਇਹ ਸੈਮੀ ਫਾਈਨਲ ਹੋਊਗਾ 2027 ਦੀਆਂ ਚੋਣਾਂ ਦਾ, ਅਤੇ ਇਹਦੀ ਜਿਹੜੀ ਹੈ ਬਹੁਤ ਵੱਡੀ ਜਿਹੜੀ ਮਹੱਤਤਾ ਉਸ ਦੇ ਬਾਰੇ ਵਿੱਚ ਲੱਗਦੀ ਹੈ। ਅਤੇ ਜੇ ਆਪਾਂ ਇਹ ਕਹੀਏ ਕਿ ਇਸ ਦੇ ਬਾਰੇ 'ਚ ਭਵਿੱਖਬਾਣੀ ਕੀਤੀ ਜਾ ਸਕਦੀ ਹੈ, ਤਾਂ ਪਹਿਲੀ ਨਜ਼ਰੇ ਤਾਂ ਜਿਹੜੀ ਹੈਗੀ ਹੈ ਉਹ ਆਮ ਪਾਰਟੀ ਤਕੜੀ ਲੱਗਦੀ ਉਹ ਲੱਗਦੀ ਹੈ। ਅਤੇ ਜੇ ਹੁਣ ਜਿਹੜੇ akali dal, ਕਿਹੜਾ akali dal ਅਸਲ ਮੰਨਣਗੀ ਜਨਤਾ, ਸੰਗਤ ਕਿਹਨੂੰ ਅਸਲ ਮੰਨਦੀ ਹੈ, ਜੇ ਉਹਦੇ ਉਹਨਾਂ ਦੇ ਆਪਣੇ ਆਪਣੇ ਉਮੀਦਵਾਰ ਖੜ੍ਹੇ ਹੋਣਗੇ ਫੇਰ ਇਹ ਉਸ ਦਾ ਨਤੀਜਾ ਆਊਗਾ ਕਿ ਕਿਹੜਾ akali dal ਅਸਲੀ ਹੈ ਅਤੇ ਕਿਹੜਾ ਦੂਸਰਾ ਹੈ।
ਜੀ ਜੀ ਜੀ
ਪਰੰਤੂ ਜੇ ਇੱਕ akali dal ਨੂੰ ਅਸਲੀ ਮੰਨਿਆ ਜਾਂਦਾ ਤਾਂ ਉਹ ਬਹੁਤ ਵੱਡੀ ਚੁਣੌਤੀ ਹੋਊਗੀ ਅਤੇ ਆਪ ਨੂੰ ਹਰਾ ਵੀ ਸਕਦਾ।
ਜੀ। ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਰਵਾਇਤੀ ਪਾਰਟੀਆਂ ਹੈਗੀਆਂ ਨੇ ਕਾਂਗਰਸ ਜਾਂ akali dal, ਲੰਬੇ ਸਮੇਂ ਤੋਂ ਇਹਨਾਂ ਨੇ ਰਾਜ ਕੀਤਾ ਪੰਜਾਬ ਤੇ।
ਜੀ
ਸੋ ਜੇ ਗੱਲ ਕਰੀਏ ਭਾਈ ਅੰਮ੍ਰਿਤਪਾਲ ਦੀ ਪਾਰਟੀ ਜਿਹੜੀ ਹੈਗੀ ਹੈ, ਜਿਹੜੀ ਹੁਣੇ ਇਹਦੇ ਚ ਆਈ ਹੈ ਸੁਰਖੀਆਂ ਦੇ ਵਿੱਚ, ਸੋ ਜੇ 2027 ਦੇ ਇਲੈਕਸ਼ਨ ਜਿਵੇਂ ਹੁੰਦੇ ਨੇ, ਤੁਹਾਨੂੰ ਕੀ ਲੱਗਦਾ ਹੈ ਵੀ 2027 ਦੇ ਵਿੱਚ ਕਿੰਨਾ ਕੁ ਇਹਨਾਂ ਨੂੰ ਰਿਜ਼ਲਟ ਪ੍ਰਾਪਤ ਹੋ ਸਕਦਾ?
ਜੀ।
ਪਾਰਟੀਆਂ ਨੂੰ ਤਾਂ ਲੰਬਾ ਸਮਾਂ ਲੱਗਦਾ ਤਿਆਰ ਹੋਣ ਵਾਸਤੇ।
ਦੇਖੋ ਜੀ, ਉਹ ਤਾਂ ਤਰਨਤਾਰਨ ਦੀ ਜਿਮਨੀ ਚੋਣ ਦੱਸੂਗੀ।
ਜੀ
ਤਰਨਤਾਰਨ ਦੀ ਜਿਮਨੀ ਚੋਣ ਜਿਹੜੀ ਹੈ ਉਹ ਸ਼ੀਸ਼ੇ ਦੇ ਤੌਰ 'ਤੇ ਜਿਹੜੀ ਹੈ ਉਹ ਦਿਖਾਊਗੀ ਕਿ ਕਿਹੜਾ 2027 ਦੇ ਵਿੱਚ ਕਿਹੜੀ ਪਾਰਟੀ ਦੀ ਕੀ ਪੋਜੀਸ਼ਨ ਹੋਊਗੀ।
ਜੀ
ਪਹਿਲਾਂ ਤਾਂ ਚੋਣ ਲੜਨੀ ਇੱਕ ਬੜੀ ਵੱਡੀ ਚੁਣੌਤੀ ਹੈ ਕਿ ਜਿਮਨੀ ਚੋਣ ਲੜੀ ਜਾਵੇ, ਇਹ ਆਪਣੇ ਆਪ ਦੇ ਵਿੱਚ ਚੁਣੌਤੀ ਹੈ।
ਜੀ ਜੀ
ਜਦੋਂ ਇਹ ਹੱਲ ਹੋ ਜੂਗੀ, ਫਿਰ ਲੜਨ ਤੋਂ ਬਾਅਦ ਨਤੀਜਾ ਕੀ ਆਉਂਦਾ ਹੈ, ਬਹੁਤ ਕੁਛ ਬੋਲੂਗਾ।
ਜੀ।
ਸੋ ਇਸ ਸਟੇਜ 'ਤੇ, ਇਸ ਮੰਚ 'ਤੇ ਆਪਾਂ ਉਹ ਜਿਮਨੀ ਚੋਣ ਨੂੰ ਜਿਹੜੀ ਅੱਖੋਂ ਉਹਲੇ ਕਰਕੇ ਕਹੀਏ ਕਿ 2027 ਦੇ ਵਿੱਚ ਕੀ ਨਤੀਜਾ ਹੋਊ। ਸਿਆਸਤ ਤਾਂ ਇੱਕ ਐਸੀ ਖੇਡ ਹੈ, ਰਾਜਨੀਤੀ ਇੱਕ ਐਸੀ ਖੇਡ ਹੈ ਜਿਹੜੀ ਕਿ ਘੰਟੇ ਦੇ ਅੰਦਰ ਅੰਦਰ ਬਦਲ ਜਾਂਦੀ ਹੈ, ਰਾਤੋਂ ਰਾਤ ਬਦਲ ਜਾਂਦੀ ਹੈ।
ਜੀ।
ਅਤੇ ਭਾਰਤ ਦੇ ਵਾਈਸ ਪ੍ਰੈਜ਼ੀਡੈਂਟ, ਉਪ ਰਾਸ਼ਟਰਪਤੀ ਧਨਖੜ ਸਾਹਿਬ ਦੇਖ ਲਓ, ਇਹ 10 ਮਿੰਟਾਂ 'ਚ ਉਹਨਾਂ ਦੀ ਪੋਜੀਸ਼ਨ ਬਦਲ ਗਈ।
ਜੀ।
ਅਤੇ ਸਿਆਸਤ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ ਕਿ ਕਿਹੜੀ ਪਾਰਟੀ ਜਿੱਤ ਰਹੀ ਹੈ ਅਤੇ ਕਿਹੜੀ ਕੀ ਕਰ ਰਹੀ ਹੈ। ਹਰਿਆਣੇ ਵਿੱਚ ਸਾਰੇ ਕਹਿੰਦੇ ਸੀ ਕਿ ਇਸ ਵਾਰੀ ਕਿਸੇ ਹਾਲਤ 'ਚ ਭਾਜਪਾ ਨਹੀਂ ਜਿੱਤ ਸਕਦੀ, ਬਲਕਿ ਕਾਂਗਰਸ ਦੀ ਸਰਕਾਰ ਆਊਗੀ। ਉਹ ਤੀਜੇ ਵਾਰੀ ਫੇਰ ਆ ਗਏ ਅਤੇ ਉਹਨਾਂ ਨੇ ਇੰਨੀਆਂ ਉਹਨਾਂ ਦੇ ਕਿਸਾਨਾਂ 'ਤੇ ਲਾਠੀ ਚਾਰਜ ਹੋਰ ਬਹੁਤ ਕੁਛ ਹੋਇਆ ਸੀ, ਪਰ ਉਹ ਸਾਰੀਆਂ ਗੱਲਾਂ ਜਿਹੜੀਆਂ ਸੀ, ਜਿਹੜੀਆਂ ਜਾਟ ਸੀਟਾਂ ਸੀ, ਜਾਟ ਸੀਟਾਂ ਤੋਂ ਵੀ ਇਹ ਜਿੱਤਦੇ ਰਹੇ ਭਾਜਪਾ ਵਾਲੇ।
ਜੀ।
ਜੀ।
ਤੇ ਇਹ ਕੋਈ ਪਤਾ ਨਹੀਂ ਲੱਗਦਾ ਹੁੰਦਾ ਅੱਜ ਦੇ ਬੈਠ ਕੇ, ਅੱਜ ਇਸ ਸਮੇਂ ਬੈਠ ਕੇ ਆਪਾਂ 2027 ਵਾਲੀ ਜਿਹੜੀ ਭਵਿੱਖਬਾਣੀ ਆ ਉਹ ਨਹੀਂ ਕਰ ਸਕਦੇ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਜਿਮਨੀ ਚੋਣ ਤਰਨਤਾਰਨ ਦੀ ਹੈ, ਜਿੱਥੇ ਦੱਸਦੇ ਆ ਵੀ ਤਰਨਤਾਰਨ ਦੇ ਵਿੱਚ ਹਿੰਦੂ ਵੋਟ ਬਹੁਤ ਜ਼ਿਆਦਾ ਹੈਗੀ ਆ,
ਜੀ।
ਤੇ ਜੇ ਗੱਲ ਕਰੀਏ ਹਿੰਦੂ ਵੋਟ ਜਿਹੜੇ ਪਾਸੇ ਜ਼ਿਆਦਾ ਹੋਏਗੀ ਉਹਦੇ ਜਿੱਤਣ ਦੇ ਚਾਂਸ ਹੋ ਸਕਦੇ ਜ਼ਿਆਦਾ।
ਦੇਖੋ ਜੀ, ਇਹ ਅਸਲ 'ਚ ਜਿਹੜਾ ਹੈ ਖਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਦਾ ਹਿੱਸਾ ਹੈ ਤਰਨਤਾਰਨ, ਤੇ ਇਹ ਸਿੱਖ ਬਹੁ ਗਿਣਤੀ ਹਲਕਾ ਹੈ, ਤੇ ਹਿੰਦੂ ਵੋਟਰ ਵੀ ਹੋਣ ਤੇ ਜਿਹੜੇ ਆ ਉਹ ਸਾਰੇ ਇੱਕ ਪਾਸੇ ਨਹੀਂ ਹੁੰਦੇ ਹੁੰਦੇ।
ਜੀ। ਜੀ। ਜੀ।
ਉਸ ਥਾਂ ਤੇ ਬੜਾ ਸਖਤ ਮੁਕਾਬਲਾ ਹੋਣਾ ਹੈ ਕਾਂਗਰਸ ਦੇ ਵਿੱਚ, ਆਪ ਦੇ ਵਿੱਚ ਤੇ ਭਾਜਪਾ 'ਚ।
ਜੀ।
ਹਿੰਦੂ ਵੋਟਾਂ ਵੀ ਤਿੰਨਾਂ 'ਚ ਡਿਵਾਈਡ ਹੋਣਗੀਆਂ। ਇਹ ਗੱਲ ਨਹੀਂ ਹੋ ਸਕਦੀ ਵੀ ਹਿੰਦੂ ਵੋਟਾਂ ਇੱਕ ਪਾਸੇ ਹੀ ਪੈ ਜਾਣ।
ਜੀ।
ਸੋ ਜੇ ਵੋਟਾਂ ਤਾਂ ਜਿਹੜੀਆਂ ਹੈਗੀਆਂ, ਇਹ ਗੱਲ ਵੀ ਜਿੱਧਰ ਹਿੰਦੂ ਵੋਟਰ ਹੋ ਗਏ ਉਹ ਜਿਹੜਾ ਉਮੀਦਵਾਰ ਜਿੱਤ ਜੂਗਾ, ਇਹ ਗੱਲ 'ਚ ਮੈਨੂੰ ਕੋਈ ਬਾਹਲਾ ਦਮ ਨਹੀਂ ਨਜ਼ਰ ਆਉਂਦਾ। ਪ੍ਰਸ਼ਨ ਤਾਂ ਇਹ ਹੈ ਕਿ ਹਵਾ ਜਿਹੜਾ ਹੈ, ਹਵਾ ਦਾ ਰੁੱਖ ਕਿਹੜੇ ਪਾਸੇ ਚੱਲਦਾ। ਜੇ ਸਿੱਖ ਵੋਟਰ ਇੱਕ ਪਾਸੇ ਹੋ ਜਾਂਦੇ ਆ ਤਾਂ ਜਿੱਧਰ ਸਿੱਖ ਵੋਟਰ ਹੋਣਗੇ ਉਹ ਪਾਸੇ ਹੀ ਜਿੱਤੂਗਾ।
ਜੀ। ਸੋ ਭਾਈ ਸਾਹਿਬ ਜੀ, ਅਗਲਾ ਸਵਾਲ ਕਰਦਾ ਵੀ ਕਰਨਲ ਬਾਠ ਕੇਸ ਦੀ ਕਥਿਤ ਦੋਸ਼ੀ ਚਾਰ ਜਿਹੜੇ ਹੈਗੇ ਸੀ SHO, ਉਹ ਅਚਾਨਕ ਕਹਿੰਦੇ ਆਪਣੀ ਆਪਣੀ ਪੁਲਿਸ ਲਾਈਨ ਤੇ ਹਾਜ਼ਰ ਹੋਏ ਨੇ।
ਜੀ ਜੀ।
ਜਿਹੜਾ ਕੇਸ ਹੁਣ ਜਿਹੜਾ CBI ਦੇ ਵੱਲੋਂ ਜਾਂਚ ਦੇ ਵਿੱਚ ਚੱਲਦਾ ਪਿਆ ਹੈਗਾ,
ਜੀ।
ਤੇ ਨਾਲੇ ਉਹ ਜਿਹੜੇ ਦੋਸ਼ੀ ਹੈਗੇ ਨੇ ਕਹਿੰਦੇ ਵੀ ਜਿਨ੍ਹਾਂ ਦਾ ਜਸਪ੍ਰੀਤ ਕਤਲकांਡ 'ਚ ਵੀ ਭੂਮਿਕਾ ਚੰਗੀ ਨਿਭਾਈ ਸੀਗੀ, ਇਸ ਬਾਰੇ ਤੁਹਾਡਾ ਕੀ ਵਿਸਤਾਰ ਦੇ ਵਿੱਚ ਜਾਣਕਾਰੀ ਹੈ?
ਜੀ। ਦੇਖੋ ਜੀ, ਕਾਨੂੰਨੀ ਤੌਰ ਤੇ ਜਦੋਂ CBI ਨੂੰ ਕੇਸ ਸੌਂਪਿਆ ਜਾਂਦਾ, ਉਹ ਇੱਕ ਆਪਣੀ ਅਲੱਗਾ FIR ਦਰਜ ਕਰਦੇ ਹੈ।
ਜੀ।
ਜਿਹੜੀ ਪਹਿਲਾਂ FIR ਦਰਜ ਹੁੰਦੀ ਹੈ ਉਸ ਤੇ ਉਹ ਜਾਂਚ ਨਹੀਂ ਕਰਦੇ, ਉਹ ਆਪਦੀ ਅਲੱਗਾ ਜਿਹੜੀ ਇੱਕ FIR ਦਰਜ ਕਰਕੇ ਉਹਨਾਂ ਦਾ ਇੱਕ ਆਪਦਾ ਪ੍ਰੋਸੀਜਰ ਹੁੰਦਾ ਹੈ।
ਹਾਂਜੀ। ਜੀ।
ਤੇ ਜੇ ਉਹ ਸਮਝਦੇ ਹੈ ਕਿ ਜਿਹੜਾ ਹੈ ਇਸ ਦੇ ਵਿੱਚ ਸਫੀਸ਼ੀਐਂਟ ਮੁਕੰਮਲ ਸਬੂਤ ਜਿਹੜਾ ਹੈਗਾ ਉਹਨਾਂ ਨੂੰ ਮਿਲ ਗਿਆ, ਤਾਂ ਫਿਰ ਉਹ ਗ੍ਰਿਫਤਾਰੀ ਕਰਦੇ ਹੈ।
ਜੀ। ਜੀ।
ਤੇ ਗ੍ਰਿਫਤਾਰੀ ਕਰਨ ਤੋਂ ਬਾਅਦ ਫਿਰ ਜੀ ਉਸ ਤੋਂ ਬਾਅਦ ਉਹ ਚਲਾਨ ਪੇਸ਼ ਕਰਦੇ ਆ। ਬੜੀ ਵੱਡੀ ਉੱਥੇ ਜਿਹੜੀ ਹੈ ਘੋਖ ਹੁੰਦੀ ਹੈ ਤੇ ਇਸ ਸਾਰੇ ਮਸਲੇ ਦੀ ਬੜਾ ਖਤਰਨਾਕ ਕੇਸ ਹੈ।
ਜੀ।
ਤੇ ਜਿਸ ਢੰਗ ਦੇ ਨਾਲ ਇਹ ਵਾਰਦਾਤ ਹੋਈ, ਜਿਸ ਢੰਗ ਨਾਲ ਇਸ ਵਾਰਦਾਤ ਨੂੰ ਪੇਸ਼ ਕੀਤਾ ਗਿਆ, ਜਿਸ ਢੰਗ ਨਾਲ ਇਸ ਵਾਰਦਾਤ ਦੀ ਹੁਣ ਤੱਕ ਦੀ ਕਾਰਵਾਈ ਚੱਲੀ, ਜਿਸ ਢੰਗ ਨਾਲ ਹਾਈ ਕੋਰਟ ਦੀਆਂ ਟਿੱਪਣੀਆਂ ਨੇ ਵੀ ਚੰਡੀਗੜ੍ਹ ਦੀ ਪੁਲਿਸ ਜਿਹੜਾ ਹੈ ਉਹ ਦੋਸ਼ੀਆਂ ਦਾ ਸਾਥ ਦੇ ਰਹੀ ਹੈ, ਮੁਲਜ਼ਮਾਂ ਦਾ ਸਾਥ ਦੇ ਰਹੀ ਹੈ। ਸੋ ਇਹ ਗੰਭੀਰ ਸਿੱਟਿਆਂ ਵਾਲਾ ਕੇਸ ਹੈ ਤੇ CBI ਜਿਹੜਾ ਹੈਗਾ ਉਹ ਕੀ ਫੈਸਲਾ ਲੈਂਦੀ ਹੈ, ਜਾਂਚ ਦੇ ਵਿੱਚ ਕਿਹਨੂੰ ਕਸੂਰਵਾਰ ਦੱਸਦੀ ਹੈ, ਕਿਉਂਕਿ ਇਸ ਦੇ ਵਿੱਚ ਦੋ ਵਰਤਾਂਤ ਨੇ। ਇੱਕ ਵਰਤਾਂਤ ਜਿਹੜਾ ਹੈਗਾ ਉਹ ਮੁਲਜ਼ਮਾਂ ਵੱਲੋਂ ਦਿੱਤਾ ਜਾ ਰਿਹਾ ਹੈ, ਦੂਜਾ ਵਰਤਾਂਤ ਜਿਹੜਾ ਮਦਈ ਵੱਲੋਂ ਦਿੱਤਾ ਜਾ ਰਿਹਾ ਹੈ। ਪੁਲਿਸ ਵੱਲੋਂ ਇਹ ਹੈਗਾ ਕਿ ਸਾਡੇ ਤੇ ਹਮਲਾ ਹੋਇਆ, ਸਾਡਾ ਰਾਹ ਰੋਕਿਆ ਗਿਆ, ਤੇ ਜੇ ਉਹਨਾਂ ਵੱਲੋਂ ਹੈ ਕਿ ਅਸੀਂ ਉੱਥੇ ਜਿਹੜੇ ਸੀ ਉਹ ਮੈਗੀ ਖਾ ਰਹੇ ਸੀ ਤੇ ਸਾਡੇ ਤੇ ਪੁਲਿਸ ਵੱਲੋਂ ਹਮਲਾ ਕੀਤਾ ਗਿਆ।
ਜੀ।
ਤੇ ਦੋ ਵਰਜਨ ਨੇ ਅੱਡ ਅੱਡ ਤੇ ਦੋ ਵਰਤਾਂਤ ਨੇ, ਕਿਹੜੇ ਵਰਤਾਂਤ ਨੂੰ ਸੀਬੀਆਈ ਸਹੀ ਮੰਨਦੀ ਹੈ ਉਸ ਤੇ ਹੀ ਅਗਲੀ ਕਾਰਵਾਈ ਜਿਹੜੀ ਹੈ ਉਹ ਮੁਨਹਸਰ ਕਰੂਗੀ। ਤੇ ਸੀਬੀਆਈ ਦੀ ਜਿਹੜੀ ਹੈ ਬੜੀ ਲੰਬੀ ਕਾਰਵਾਈ ਹੁੰਦੀ ਹੈ, ਉਹ ਹਰੇਕ ਪੁਆਇੰਟ ਤੇ ਜਾਂਦੇ ਆ, ਇੱਕ ਇੱਕ ਜਿਹੜਾ ਫਿਕਰਾ ਹੁੰਦਾ, ਸੈਂਟੈਂਸ ਹੁੰਦਾ, ਉਹਨੂੰ ਵੀ ਦੇਖਦੇ ਆ, ਮੌਕਾ ਵੀ ਦੇਖਦੇ ਆ, ਉਹ ਨਾਲੇ ਆਲੇ ਦੁਆਲੇ ਦੇ ਹਾਲਾਤਾਂ ਨੂੰ ਵੀ ਦੇਖਦੇ ਆ, ਸਿਰਫ ਗਵਾਹਾਂ ਦੇ ਬਿਆਨਾਂ ਤੇ ਉਹ ਜਿਹੜਾ ਹੈਗਾ ਯਕੀਨ ਨਹੀਂ ਕਰਦੇ।
ਜੀ।
ਸੋ ਇੱਕ ਬਹੁਤ ਵੱਡਾ ਮਸਲਾ ਹੈ ਤੇ ਅਜੇ ਤਾਂ ਸੀਬੀਆਈ ਨੂੰ ਪੇਪਰ ਵੀ ਨਹੀਂ ਗਏ, ਚੰਡੀਗੜ੍ਹ ਪੁਲਿਸ ਨੇ ਦੇਣੇ ਨੇ ਉਹ ਸਾਰੇ ਕਾਗਜ਼ ਪੱਤਰ, ਤੇ ਜਦੋਂ ਇਹ ਸ਼ੁਰੂਆਤ ਕਰਨਗੇ, FIR ਦਰਜ ਕਰਨਗੇ, ਕਿਉਂਕਿ ਮੈਂ ਸੀਬੀਆਈ ਦੇ ਬਹੁਤ ਕੇਸ ਲੜੇ ਆ ਤੇ ਸੀਬੀਆਈ ਵੱਲੋਂ ਮੈਂ ਮੁਲਜ਼ਮਾਂ ਵੱਲੋਂ ਬਹੁਤ ਕੇਸ ਲੜੇ ਆ।
ਜੀ,
ਸੀਬੀਆਈ ਦੇ ਉਲਟ ਸੀਬੀਆਈ ਜਦੋਂ ਮਦਈ ਹੁੰਦੀ ਹੈ ਤਾਂ ਇਹਨਾਂ ਦੀ ਬੜੀ ਲੰਬੀ ਚੌੜੀ ਪੜਤਾਲ ਹੁੰਦੀ ਹੈ ਉਹਦਾ ਕੀ ਸਿੱਟਾ ਕੱਢਣਗੇ ਤੇ ਕੋਸ਼ਿਸ਼ ਹੁੰਦੀ ਹੈ ਵੀ ਉਹਦਾ ਸਿੱਟਾ ਜਿਹੜਾ ਹੈਗਾ ਕੋਈ ਸਹੀ ਕੱਢਿਆ ਜਾਵੇ, ਤੇ ਉਹ ਕੋਸ਼ਿਸ਼ ਕਿਸ ਹੱਦ ਤੱਕ ਸਾਰਥਕ ਹੁੰਦੀ ਹੈ ਤੇ ਕੀ ਉਹਦਾ ਸਿੱਟਾ ਨਿਕਲਦਾ ਇਹ ਸਮਾਂ ਦੱਸੂਗਾ।
ਜੀ। ਜੀ। ਸੋ ਭਾਈ ਸਾਹਿਬ, ਜਿਸ ਤਰ੍ਹਾਂ ਹਰਮੀਤ ਸਿੰਘ ਸੰਧੂ ਸੀਗੇ, ਸ਼੍ਰੋਮਣੀ akali dal ਦੇ ਸਾਬਕਾ ਵਿਧਾਇਕ ਸੀਗੇ ਕਹਿੰਦੇ ਵੀ ਤਿੰਨ ਵਾਰ ਤਰਨ ਤੋਂ ਬਣੇ ਸੀਗੇ, ਲੇਕਿਨ ਆਪ ਪਾਰਟੀ ਨੇ ਉਹਨੂੰ ਰਿਸੀਵ ਕੀਤਾ ਹੈ।
ਜੀ,
ਤਰਨਤਾਰਨ ਤੋਂ ਉਮੀਦਵਾਰ ਦਾ ਐਲਾਨ ਵੀ ਹੋ ਸਕਦਾ ਕਰ ਦਿੱਤਾ ਹੋਵੇਗਾ।
ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਜਿਹੜੇ ਬਲਦੇਵ ਸਿੰਘ ਸਿਰਸਾ ਨੇ ਉਹਨਾਂ ਤੇ ਵੱਡੇ ਵੱਡੇ ਦੋਸ਼ ਕੱਢੇ ਨੇ ਪਿਛਲੇ 2008 ਦੇ ਨਸ਼ੇ ਦੇ ਸੌਦਾਗਰ ਦੇ, ਤੇ ਆਪ ਪਾਰਟੀ ਨੂੰ ਇਸ ਦੇ ਵਿੱਚ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਜੀ?
ਦੇਖੋ ਜੀ, ਪਹਿਲਾਂ ਵੀ ਚੋਣਾਂ ਜਿਹੜੀਆਂ ਹੈਗੀਆਂ ਆਮ ਪਾਰਟੀ 'ਚ ਨਹੀਂ ਉਸੇ ਦਿਨ ਸ਼ਾਮਲ ਕਰਕੇ ਇਹ ਆਮ ਪਾਰਟੀ ਲੜਾਉਂਦੀ ਰਹੀ ਹੈ, ਭਾਜਪਾ ਵੀ ਲੜਾਉਂਦੀ ਰਹੀ ਹੈ, ਉਸੇ ਦਿਨ ਬੰਦੇ ਨੂੰ ਸ਼ਾਮਲ ਕਰ ਲੈਂਦੇ ਸੀ, ਉਸੇ ਦਿਨ ਟਿਕਟ ਦੇ ਦਿੰਦੇ ਸੀ। ਬਹੁਤੇ ਕੇਸਾਂ ਦੇ ਵਿੱਚ ਜਿਹੜੇ ਮਤਲਬ ਇਸ ਤਰ੍ਹਾਂ ਆਉਂਦੇ ਸੀ, ਉਸੇ ਦਿਨ ਆਉਂਦੇ ਸੀ, ਉਹ ਜੇਤੂ ਹੀ ਹੋਏ ਨੇ ਤੇ ਬਹੁਤ ਘੱਟ ਕੇਸਾਂ ਦੇ ਵਿੱਚ ਉਹਨਾਂ ਦੀ ਹਾਰ ਹੋਈ ਹੈ।
ਜੀ,
ਉਹ ਪਾਰਟੀ ਤਾਂ ਹੀ ਰਲਾ ਕੇ ਟਿਕਟ ਦਿੰਦੀ ਹੈ ਜੇ ਉਸ ਦੀ ਸਾਖ ਹੋਵੇ ਆਪਦੇ ਹਲਕੇ 'ਚ ਵੱਡੀ, ਨਹੀਂ ਊਈਂ ਕੋਈ ਉਸ ਨੂੰ ਦਲ ਬਦਲੀ ਕਰਾ ਕੇ ਜਿਹੜਾ ਹੈ ਉਹ ਟਿਕਟ ਨਹੀਂ ਦਿੰਦਾ ਹੁੰਦਾ।
ਹਾਂਜੀ,
ਤੇ ਅੱਜ ਕੱਲ੍ਹ ਦਲ ਬਦਲੀ ਜਿਹੜੀ ਹੈ ਇਹ ਕੋਈ ਮਾਇਨੇ ਨਹੀਂ ਰੱਖਦੀ, ਨਾ ਇਹਦੇ ਖਿਲਾਫ ਕੋਈ ਵੋਟ ਪੈਂਦੀ ਹੈ, ਬਲਕਿ ਦਲ ਬਦਲੀ ਦੀ ਥਾਂ ਬੰਦੇ ਨੂੰ ਦੇਖਿਆ ਜਾਂਦਾ ਤੇ ਸ਼ਖਸੀਅਤ ਨੂੰ ਦੇਖਿਆ ਜਾਂਦਾ ਹੈ।
ਜੀ,
ਤੇ ਜੇ ਆਪਾਂ ਇਹ ਜਿਹੜੇ ਕੀ ਕਹਿੰਦੇ ਹੁੰਦੇ ਨੇ ਸਰਦਾਰ ਸਰਸਾ ਸਾਹਿਬ ਨੇ ਦੋਸ਼ ਲਾਏ ਆ, ਉਹ ਵੱਖਰੀ ਗੱਲ ਹੈ, ਉਸ ਤੇ ਨਹੀਂ ਮੈਂ ਟਿੱਪਣੀ ਕਰਦਾ, ਪਰੰਤੂ ਜਿੱਥੋਂ ਤੱਕ ਸਰਦਾਰ ਹਰਮੀਤ ਸਿੰਘ ਸੰਧੂ ਦਾ ਪ੍ਰਸ਼ਨ ਹੈ, ਦੇਖੋ ਉਹਨਾਂ ਦੀ ਆਪਦੇ ਹਲਕੇ ਵਿੱਚ ਸਾਖ ਤਾਂ ਹੈਗੀ ਉਹ ਹੈਗੀ ਹੈ ਤੇ ਉਹ ਸਾਖ ਕਰਕੇ ਹੀ ਆਪਦੇ ਵਿੱਚ ਮਿਲਾਏ ਗਏ ਆ।
ਜੀ,
ਜਦੋਂ ਹੁਣ ਆਪਦੇ ਵਿੱਚ ਮਿਲ ਗਏ ਤਾਂ ਉਹ ਜਿਹੜੀ ਰੂਲਿੰਗ ਪਾਰਟੀ ਆ ਉਸ ਦੀ ਹਮਾਇਤ ਵੀ ਵੱਡੀ ਪੱਧਰ ਤੇ ਹੁੰਦੀ ਹੈ। ਉਹਦੇ ਵਿੱਚ ਇਹ ਨਹੀਂ ਹੁੰਦਾ ਵੀ ਆਪਾਂ ਉਸ ਬੰਦੇ ਨੂੰ ਸਹੀ ਮੰਨਦੇ ਹਾਂ ਜਾਂ ਗਲਤ ਮੰਨਦੇ ਹਾਂ। ਹੁਣ ਦੋਸ਼ ਤਾਂ ਮਜੀਠੀਆ ਤੇ ਵੀ ਲਾਏ ਗਏ ਆ, ਪਰੰਤੂ ਮਜੀਠੀਆ ਕੀ ਕਹਿੰਦੇ akali dal ਦੇ 3 MLA ਜਿੱਤੇ ਸੀ, ਉਹਨਾਂ ਚੋਂ ਇੱਕ ਮਜੀਠੀਆ ਦੇ ਘਰਵਾਲੀ ਵੀ ਸੀ ਤੇ ਸਭ ਤੋਂ ਵੱਧ ਦੋਸ਼ ਬਿਕਰਮਜੀਤ ਸਿੰਘ ਮਜੀਠੀਆ ਤੇ ਲੱਗੇ ਸੀ।
ਜੀ,
ਸੋ ਦੋਸ਼ਾਂ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ, ਉਹ ਦੇਖਣਾ ਇਹ ਹੁੰਦਾ ਹੈ ਕਿ ਜਿਹੜੇ ਹੈਗੇ ਆ ਉਹ ਆਪਣੇ ਜਿਹੜਾ ਆਪਣੇ ਹਲਕੇ ਦੇ ਵਿੱਚ ਕਿੰਨੀ ਕੁ ਸਾਖ ਰੱਖਦਾ। ਇੱਕ ਡਿਵੀਜ਼ਨ ਬੈਂਚ ਨੇ ਹਾਈ ਕੋਰਟ ਦੇ ਨੇ ਫੈਸਲਾ ਦਿੱਤਾ ਬਈ ਵਿਕਰਮਜੀਤ ਸਿੰਘ ਮਜੀਠੀਆ ਤੇ ਜਿਹੜਾ NDPS act ਦਾ ਕੇਸ ਬਣਾਇਆ ਚਿੱਟਾ ਵੇਚਣ ਵਾਲਾ, ਉਹ ਮੁੱਢਲੇ ਬੁਨਿਆਦੀ ਤੌਰ ਤੇ ਪਹਿਲੀ ਨਜ਼ਰ ਝੂਠ ਹੈ।
ਹਾਂਜੀ ਜੀ
ਦੇਖੋ, ਬਿਨਾਂ ਗਵਾਹਾਂ ਤੋਂ। ਅੱਛਾ, ਉਹਦੇ ਖਿਲਾਫ ਇਹ ਅਪੀਲ 'ਚ ਗਈ ਸਰਕਾਰ, ਅਪੀਲ ਸੁਪਰੀਮ ਕੋਰਟ ਨੇ ਖਾਰਜ ਕਰਤੀ।
ਜੀ।
ਸੋ ਇਹ ਮੋਹਰ ਲੱਗੀ ਵੀ ਇਹ ਕੇਸ ਝੂਠਾ ਹੈ। ਸੋ ਦੋਸ਼ਾਂ ਦੇ ਵਿੱਚ ਦੋਸ਼ ਅੱਜ ਕੱਲ੍ਹ ਹਰੇਕ ਇੱਕ ਦੂਜੇ ਤੇ ਬਹੁਤ ਲਾਏ ਜਾਂਦੇ ਆ। ਆਮ ਬੰਦੇ ਜਿਹੜੇ ਹੁੰਦੇ ਆ ਉਹ ਦੋਸ਼ਾਂ ਨੂੰ ਨਹੀਂ ਮੰਨਦੇ ਹੁੰਦੇ। ਮੈਂ ਨਹੀਂ ਕਹਿੰਦਾ ਵੀ ਦੋਸ਼ਾਂ ਵਿੱਚ ਕੋਈ ਸੱਚਾਈ ਹੈ ਜਾਂ ਝੂਠ ਹੈ, ਮੈਨੂੰ ਕੋਈ ਇਲਮ ਨਹੀਂ ਹੈ ਇਸ ਗੱਲ ਦਾ, ਪਰੰਤੂ ਪ੍ਰਸ਼ਨ ਇਹ ਹੈ ਕਿ ਆਮ ਜਨਤਾ ਜਿਹੜੀ ਹੈ ਓਨਾ ਚਿਰ ਵਿਸ਼ਵਾਸ ਨਹੀਂ ਕਰਦੀ ਜਿੰਨਾ ਚਿਰ ਦੋਸ਼ ਕਿਤੇ ਕਿਸੇ ਸੰਸਥਾ ਦੇ ਵਿੱਚ ਜਾਂ ਕਿਸੇ ਕਾਨੂੰਨੀ ਅਦਾਲਤ ਦੇ ਵਿੱਚ ਸਾਬਤ ਨਾ ਹੋ ਜਾਣ। ਸੋ ਇਹ ਜਿਹੜੀ ਹਾਲਾਤ ਹੈ ਬਈ ਦੋਸ਼ ਹੈ, ਦੋਸ਼ ਦੇ ਨਾਲ ਉਹ ਕੈਂਡੀਡੇਟ ਕਮਜ਼ੋਰ ਨਹੀਂ ਹੁੰਦਾ, ਤੇ ਜਿਹੜਾ ਕੈਂਡੀਡੇਟ ਹੈ ਉਹ ਆਪਦੀ ਸ਼ਖਸੀਅਤ ਦੇ ਨਾਲ ਮਜ਼ਬੂਤੀ ਰੱਖਦਾ ਜਾਂ ਕਮਜ਼ੋਰ ਹੁੰਦਾ। ਤੇ ਸਥਿਤੀ ਜਿਹੜੀ ਹੈ ਹਰਮੀਤ ਸਿੰਘ ਸੰਧੂ ਦੀ ਵੀ ਇਸ ਸਮੇਂ ਤਰਨਤਾਰਨ ਵਿੱਚ ਬਹੁਤ ਮਜ਼ਬੂਤ ਹੈ।
ਭਾਈ ਸਾਹਿਬ ਜੀ, ਤੁਸੀਂ ਇਹ ਗੱਲ ਕਰ ਰਹੇ ਹੋ ਬਲਦੇਵ ਸਿੰਘ ਸਿਰਸਾ ਦੀ। ਬਲਦੇਵ ਸਿੰਘ ਸਿਰਸਾ ਨੇ ਇਹ ਗੱਲ ਕਹੀ ਹੈ ਵੀ ਕੋਰਟ ਦੇ ਵਿੱਚ FIR ਹੋਈ ਹੈ, ਕੇਸ ਦਰਜ ਹੈਗਾ ਹਰਮੀਤ ਸਿੰਘ ਸੰਧੂ ਤੇ, ਲੇਕਿਨ ਇੱਕ ਪਾਸੇ bhagwant mann ਯੁੱਧ ਨਸ਼ਿਆਂ ਵਿਰੁੱਧ ਦਾ ਨਾਅਰਾ ਦਿੰਦੇ ਨੇ, ਫਿਰ ਕਿਉਂ?
ਨਹੀਂ ਜੀ, ਜਿਹੜੀ ਸਰਸਾ ਸਾਹਿਬ ਨੇ ਗੱਲਾਂ ਕਹੀਆਂ ਉਹਦੇ 'ਚ ਪੂਰੀਆਂ ਵਜਨ ਨੇ, ਉਹਨਾਂ ਨੇ 101% ਗੱਲਾਂ ਸਹੀ ਕਹੀਆਂ ਨੇ।
ਜੀ
ਮੈਂ ਉਹਨਾਂ ਦੀਆਂ ਗੱਲਾਂ ਦੇ ਉਲਟ ਨਹੀਂ ਗੱਲ ਕਹੀ, ਮੈਂ ਤਾਂ ਇਹ ਕਿਹਾ ਵੀ ਜਿਹੜੀ ਵੋਟਾਂ ਦੀ ਗਿਣਤੀ ਮਿਣਤੀ ਹੈ ਨਾ ਜੀ, ਉਸ ਦੇ ਵਿੱਚ ਇਹ ਦੋਸ਼ਾਂ ਦਾ ਨਹੀਂ ਮਤਲਬ ਹੁੰਦਾ।
ਜੀ
ਉਹ ਜਿਹੜੀ ਹੈ ਉਹ ਹਲਕੇ ਦੇ ਵਿੱਚ ਬੰਦਾ ਆਪਣੀਆਂ ਕਿੰਨੀਆਂ ਸ਼ਖਸੀਅਤ ਬਣਾਈ ਹੋਈ ਹੈ, ਕਿੰਨੀਆਂ ਵੋਟਾਂ, ਉਹ ਦੇਖੋ ਇੱਕ ਬੰਦਾ ਸਮਝਦਾ ਕਿ ਮੇਰੇ ਕੰਮ ਆਉਂਦੇ ਆ, ਮੇਰੇ ਕੋਲ ਜਦੋਂ ਮੈਂ ਕੋਈ ਬਿਪਤਾ 'ਚ ਹੋਵਾਂ ਤਾਂ ਮੈਂ ਫਲਾਣੇ ਕੋਲੇ ਚਲਾ ਜਾਂਦਾ।
ਜੀ
ਇਹ ਸੋਚਾਂ ਵੀ ਜਿਹੜੀਆਂ ਹੁੰਦੀਆਂ ਪਾਰਟੀਬਾਜ਼ੀ ਤੋਂ ਉੱਠ ਕੇ, ਦੋਸ਼ਾਂ ਤੋਂ ਉੱਠ ਕੇ ਭਾਰੂ ਹੁੰਦੀਆਂ ਨੇ।
ਜੀ।
ਸੋ ਦੋਸ਼ਾਂ ਦੇ ਬਾਵਜੂਦ ਵੀ ਜਿਹੜਾ ਹੈ ਹਰਮੀਤ ਸਿੰਘ ਸੰਧੂ ਦੀ ਤਕੜੀ ਪੋਜੀਸ਼ਨ ਹੈ ਇਸ ਸਮੇਂ। ਇਸ ਗੱਲ ਤੋਂ ਆਪਾਂ ਇਨਕਾਰ ਨਹੀਂ ਹੋ ਸਕਦੇ। ਮੈਂ ਆਮ ਪਾਰਟੀ ਦੇ ਬਹੁਤ ਬਰਖਲਾਫ ਹਾਂ, ਮੇਰੀ ਉਹਨਾਂ ਨਾਲ ਕੋਈ ਸਹਾਨੁਭੂਤੀ ਨਹੀਂ ਹੈ, ਨਾ ਮੇਰੀ ਕੋਈ ਦੋਸਤੀ ਹੈ ਹਰਮੀਤ ਸਿੰਘ ਸੰਧੂ ਨਾਲ।
ਜੀ
ਮੈਂ ਤਾਂ ਇੱਕ ਸਿਆਸੀ ਰਾਜਨੀਤਿਕ ਵਿਸ਼ਲੇਸ਼ਕ ਦੇ ਤੌਰ ਤੇ ਮੈਂ ਤੁਹਾਨੂੰ ਸਹੀ ਹਕੀਕਤ ਦੱਸੀ ਹੈ ਵੀ ਪੋਜੀਸ਼ਨ ਇਹ।
ਜੀ। ਸੋ ਭਾਈ ਸਾਹਿਬ ਜੀ, ਅਖੀਰਲਾ ਸਵਾਲ ਹੈਗਾ ਵੀ ਪੰਜਾਬ 'ਚ ਦਿਨੋਂ ਦਿਨ ਨੌਜਵਾਨਾਂ ਦਾ ਐਨਕਾਊਂਟਰ ਕੀਤਾ ਜਾਂਦਾ, ਪਰੰਤੂ ਜੋ ਹਾਈ ਕੋਰਟ ਬਣੇ ਹੈਗੇ ਨੇ ਉੱਥੋਂ ਤੱਕ ਨੌਬਤ ਹੀ ਨਹੀਂ ਆਉਂਦੀ। ਕੀ ਪੁਲਿਸ ਕੋਲ ਐਨੀ ਪਾਵਰ ਦੇਣ ਦੀ ਕੀ ਮਾਇਨੇ ਹੋ ਸਕਦੇ ਨੇ?
ਦੇਖੋ ਜੀ, ਇਹਦੇ ਸਾਰੇ ਜਿਹੜੇ ਨੇ ਰਾਜਨੀਤਿਕ ਕਾਰਨ ਨੇ। ਇਹਦੇ ਨਾਲ ਜਿਹੜੀ ਹੈ ਇੱਕ ਪਾਸੇ ਜਦੋਂ ਰੌਲਾ ਪੈਂਦਾ, ਫਿਰ ਉਹ ਸਰਕਾਰ ਕਹਿੰਦੀ ਹੈ ਵੀ ਅਸੀਂ ਸੁਰੱਖਿਆ ਦੀ ਭਾਵਨਾ ਜਿਹੜੀ ਹੈ ਉਹ ਪੈਦਾ ਕਰਤੀ ਆਪਦੇ ਨਾਗਰਿਕਾਂ ਦੇ ਵਿੱਚ। ਇਹਦੇ ਨਾਲ ਵੋਟਾਂ ਨਾਲ ਬੜਾ ਫਰਕ ਪੈਂਦਾ। ਅੱਜ ਕੱਲ੍ਹ ਵੋਟਾਂ ਦੀ ਪ੍ਰਣਾਲੀ ਚੱਲੀ ਹੈ, ਵੋਟਾਂ ਦੀ ਗਿਣਤੀ ਮਿਣਤੀ ਲਈ ਬਹੁਤ ਕੁਛ ਕਰਨਾ ਪੈਂਦਾ।
ਜੀ
ਸੋ ਇਹ ਐਨਕਾਊਂਟਰ ਵੀ ਵੋਟਾਂ ਦੀ ਗਿਣਤੀ ਮਿਣਤੀ ਜਿਹੜੀ ਹੈ ਵਧਾਉਣ ਦੇ ਲਈ ਉਹ ਜਿਹੜਾ ਹੈ ਇੱਕ ਕੰਮ ਕੀਤਾ ਜਾ ਰਿਹਾ।
ਜੀ
ਤੇ ਹਾਈ ਕੋਰਟ ਦੇ ਵਿੱਚ ਤਾਂ ਉਹ ਤਾਂ ਹੀ ਕਰੂਗੀ ਨਾ ਜੇ ਉੱਥੇ ਜਿਹੜਾ ਪੀੜਤ ਹੈ ਉਹ ਕੋਈ ਦਾਅਵਾ ਕਰਦਾ, ਕੋਈ ਸ਼ਿਕਾਇਤ ਕਰਦਾ, ਕੋਈ ਇਸਤਗਾਸਾ ਕਰਦਾ। ਜੇ ਪੀੜਤ ਵੱਲੋਂ ਕੋਈ, ਪੀੜਤ ਧਿਰ ਵੱਲੋਂ ਕੋਈ ਜਾਂਦਾ ਹੀ ਨਹੀਂ ਹੈ ਤੇ ਫਿਰ ਹਾਈ ਕੋਰਟ ਦਾ ਤਾਂ ਉੱਥੇ ਕੋਈ ਜਿਹੜੀ ਹੈ ਕਾਰਵਾਈ ਨਹੀਂ ਹੋ ਸਕਦੀ।
ਜੀ ਜੀ।
ਹਾਂਜੀ।
ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈ ਭਾਈ ਅੰਮ੍ਰਿਤਪਾਲ ਨੂੰ ਦੇ ਮੁੱਦੇ ਨੂੰ ਲੈ ਕੇ, ਜਿਸ ਤਰ੍ਹਾਂ ਸੁਪਰੀਮ ਕੋਰਟ ਦਾ ਰੁਖ ਕੀਤਾ ਜਾ ਰਿਹਾ ਹੈ ਜਾਂ ਕਰਨਲ ਬਾਠ ਦੀ ਜਾਣਕਾਰੀ ਦਿੱਤੀ ਹੈ ਜਾਂ ਪੰਜਾਬ ਦੇ ਵਿੱਚ ਨੌਜਵਾਨਾਂ ਦਾ ਐਨਕਾਊਂਟਰ ਕੀਤਾ ਜਾਂਦਾ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।